ਲੁੱਟ ਲੈ ਤੂੰ ਮੌਜ ਬਹਾਰ ਵਿੱਚ ਚੰਨਾ ਮੇਰਾ ਦਿਲ ਕਰਦਾ ਵੇ। ਲੋ ਵੀ ਤੁਹਾਨੂੰ ਦਿਖਾ ਦੇ ਮੱਕੀ ਦਾ ਯਾਰ ਪੈ ਰਿਹਾ, ਮਲੇਤੋਂ ਖੜੀਆਂ ਕੀਤੀਆਂ ਲਾ ਕੇ। ਸਮਾਂ ਬੀਤਦਾ ਜਾਂਦਾ ਕਹਿੰਦਾ ਵੇ। ਲੁੱਟ ਲੈ ਤੂੰ ਮੌਜ, ਥੱਲੇ ਸੁੱਟੀਆਂ ਗਈਆਂ ਕਹਿੰਦਾ, ਪਾ ਕੇ ਥੱਲੇ ਹੱਥ ਲਾਈ। ਸਮਾਂ ਬੀਤ ਗਿਆ ਕਹਿੰਦਾ, ਲੰਘ ਗਿਆ ਵਕਤ ਯਾਰਾਨਿਆਂ ਦੇ ਕਹਿੰਦਾ। ਉਹ ਦੇਖ ਲਓ ਕਿੱਦਾਂ ਚੜ੍ਹਦੇ, ਐਦਾਂ ਪਾਉਂਦੇ ਯਾਰ ਮੱਕੀ ਦਾ ਕਹਿੰਦਾ। ਪਿੱਛੋਂ ਟਰਾਲੀਆਂ ਲੱਦੀਆਂ ਆਉਂਦੀਆਂ ਉਧਰੋਂ ਖੇਤਾਂ 'ਚੋਂ, ਉਹ ਟਰਾਲੀਆਂ ਲੱਦੀਆਂ ਆਉਂਦੀਆਂ ਮੱਕੀ ਦੀਆਂ, ਚਾਰ ਦੀਆਂ ਹਨੇਰਾ ਇਹ ਉੱਤੇ ਜਾਣ ਲੱਗੇ ਆ। ਹਾਏ ਇਹ ਤਾਂ ਪੱਟ ਦਾ ਨੇਰੀਆਂ, ਦੇਖ ਲੈ ਟਰੱਕ ਤੇਰੇ ਯਾਰ ਦਾ। ਏਦਾਂ ਉਹਦੀਆਂ ਨੇਰੀਆਂ ਪੱਟਦੀਆਂ, ਏਦਾਂ ਦੱਬਦੇ ਯਾਰ ਕਹਿੰਦਾ। ਹਾਏ ਇਹ ਤਾਂ ਪੱਟ ਦਾ ਨੇਰੀਆਂ। ਸ਼ੇਰੋ ਚੱਕ ਦੋ ਫੱਟੇ ਤੇ ਏਦਾਂ ਪਾਉਂਦੇ ਯਾਰ ਕਹਿੰਦਾ। ਐਡੇ ਕਰਾਹੇ ਲੱਗੇ ਆ ਮੂਹਰੇ, ਧੱਕ ਧੱਕ ਕਰਦੇ। ਚਾੜ ਦੋ ਸ਼ੇਰੋ ਚਾੜ ਦੋ। ਕਿਹੜੇ ਫੋਰ ਬਾਈ ਫੋਰ ਲਾ ਟਰੈਕਟਰ ਭਰਦੇ ਚਾਲੀ ਜਾਂਦੇ ਉੱਤੇ ਉੱਤੇ ਸੈੱਟ ਕਰਨ ਡਿਆ। ਆਹ ਟਰਾਲੀਆਂ ਪਿੱਛੋਂ ਲੱਦੀਆਂ ਆਉਂਦੀਆਂ, ਇਹਨੂੰ ਢੇਰੀ ਕਰਕੇ ਤੇ ਮਾਲ ਜਾਈ ਜਾਣਾ ਨਾਲ ਨਾਲ। ਚਲੋ ਮੋਟੀ ਲਾ ਦੇ ਕਹਿੰਦਾ, ਚੱਕ ਦੇ ਕਹਿੰਦਾ ਯੈਸ। ਤੇ ਗਰਾਰੇ ਪੈਂਦੀ ਹਾਰੀ ਤੇ ਹੱਦ ਦੇ ਗਰਾਰੀ ਵਾਲਿਆ। ਇੱਦਾਂ ਡਿੱਗਦੇ ਪੱਠੇ ਟਰਾਲੀ ਉਹ ਭੈਣ ਦੀ ਆ ਗਿਆ ਕਿ ਨਹੀਂ ਥੱਲੇ, ਉਹ ਉੱਤੇ ਚੜ੍ਹ ਕੇ ਦੱਬਣ ਡਿਆ ਸ਼ੇਰ। ਐਡੇ ਐਡੇ ਤਕੜੇ ਜਗਾੜੇ, ਦੋ ਤਿੰਨ ਲੱਖ ਰੁਪਇਆ ਚਾਰ ਤੇ ਲੱਗਣਾ ਤੇ ਮੱਕੀ ਦਾ ਕਹਿੰਦਾ ਬਰੀਕ ਕਰਕੇ ਸਿੱਟੇ ਆ ਕੋਤਰਾ। ਇਹ ਗਾਈਆਂ ਨੂੰ ਪਾਉਂਦੇ, ਫੇਰ ਗਾਈਆਂ ਤੇ ਤੂੜੀ ਨਾ ਤਿੰਨ ਟਾਈਮ ਚਵਾਈ ਚੱਲਦੀ ਕਹਿੰਦਾ ਇੱਥੇ। ਮਾਰੋ ਤੋੜ ਲਗਾ ਕਹਿੰਦਾ। ਤੇਰੀਆਂ ਯਾਦਾਂ ਤੇਰੇ ਪੁਣ ਰੱਖੇ ਬੜੇ ਛਪਾ ਕੇ, ਆ ਧੂੜ ਵੀ ਚੰਗੀ ਲੱਗਦੀ ਸੀ ਮੇਰੇ ਪਿੰਡ ਦੀਆਂ ਗਲੀਆਂ ਦੀ। ਆ ਧੂੜ ਵੀ ਚੰਗੀ ਲੱਗਦੀ ਸੀ ਮੇਰੇ ਪਿੰਡ ਦੀਆਂ ਗਲੀਆਂ ਦੀ।
ਉਹ ਗਲੀਆਂ ਦੇ ਵਿੱਚ ਪੁੱਠੇ ਖੇਡੇ। ਚੱਕਦੇ ਚੱਕਦੇ ਹੋਰ। ਅਰੇ ਬੱਲੇ ਭਰਾ, ਮੈਨੂੰ ਨਾ ਦੇ ਦਿਓ ਕਦੇ। ਵਾਹ ਵੀ ਵਾਹ। ਇੱਥੋਂ ਵੀ ਚੜ੍ਹ ਗਿਆ ਟਰਾਲੇ ਖਾਣੇ ਆ। ਚੱਕ ਲੈਣੇ ਹੈ ਇੱਕ ਯੱਕਾਂ ਨੇ ਕੜਕੜੇ ਤਕੜੇ ਯੱਕ ਨਾ ਪਈ ਐ ਚੱਕ ਮਾਰਦੇ ਖਾਲੀ ਕਰ ਕੇ ਇੱਦਾਂ ਧੱਕਦੇ ਅਗਲੇ ਖੜ ਖੜ ਕੇ ਟਰਾਲੇ। ਸੌਖਾ ਨਹੀਂ ਓ ਯਾਰ ਲੱਭਣਾ, ਹੋ ਕੁੱਲੀ ਵਹਿ ਗਿਆ ਚਨਾ ਤੋਂ ਪਾਰ ਪਾ ਕੇ। ਸੌਖਾ ਨਹੀਂ ਓ ਯਾਰ ਲੱਭਣਾ ਹੋਏ। ਪਰਦੇਸਾਂ ਵਿੱਚ ਬੜਾ ਕੰਮ ਔਖਾ ਕਹਿੰਦੇ ਕਰਨਾ ਵੀ, ਦਿਨ ਰਾਤ ਦੀ ਮਿਹਨਤਾਂ ਕਰਦੇ ਆ, ਫਿਰ ਲੋਕ ਤਰੱਕੀ ਕਰਦੇ ਆ। ਕਹਿੰਦਾ ਘਰ ਬਾਰ ਛੱਡ ਕੇ ਬੜਾ ਚਿਰ ਹੋ ਗਿਆ ਇਹਨੂੰ, ਪੱਚੀ ਸਾਲ ਹੋ ਗਏ ਤੇ ਲਗਾਤਾਰ ਕੰਮ ਕਰਦਾ ਮੈਨੂੰ ਕਹਿੰਦੇ ਪੱਚੀ ਸਾਲ ਹੋ ਗਏ ਲਗਾਤਾਰ ਕੰਮ ਕਰਦੇ। ਪੱਚੀ ਸਾਲ ਹੋ ਗਏ ਲਗਾਤਾਰ ਇਹਨਾਂ ਕੰਮ ਕਰਨਾ ਬਾਹਰ। ਬੜਾ ਕਾਰੋਬਾਰ ਇਹਨਾਂ ਦਾ ਵੀ, ਬਹੁਤ ਜ਼ਮੀਨ ਖਰੀਦੀ ਹੈ ਨਹੀਂ ਮਾਲਕਾਂ ਨੇ। ਕਹਿੰਦਾ ਪੰਜ ਭਰਾ ਸੀ, ਤਿੰਨ ਭੈਣਾਂ ਸੀ। ਕਹਿੰਦਾ ਆਹ ਸਾਰਾ ਏਰੀਆ ਖਰੀਦਿਆ ਜਿੱਧਰ ਜਿੱਧਰ ਕੈਮਰਾ ਚੱਲਣ ਡਿਆ, ਸਾਰਾ ਝੋਨਾ ਇਹਨਾਂ ਦੇ ਮਾਲਕਾਂ ਦਾ ਹੀ। ਸਟਾਲਾ ਹੀ ਨਹੀਂ ਇੰਨਾ ਤਕੜਾ ਵਾ, ਭਰਤੀ ਪਾਈ ਇੱਥੇ ਸਾਰੀ। ਕਹਿੰਦਾ ਆਹ ਸਾਰੇ ਖੇਤ ਨੀਵੇਂ ਆ, ਭਰਤੀ ਪਾਓ ਬਣਾਇਆ। ਉਹ ਸੌਖਾ ਨਹੀਂ ਉਹ ਯਾਰ ਲੱਭਣਾ, ਕੁੱਲੀ ਪੈ ਗਿਆ ਚਨਾ ਤੋਂ ਪਰ ਪਾ ਕੇ। ਸੌਖਾ ਨਹੀਂ ਉਹ ਯਾਰ ਲੱਭਣਾ ਹੋਏ। ਲਓ ਵੀ ਚਾਰ ਜੂਨ ਪਾਤਾ, ਦਿਖਾ ਦਿੱਤਾ ਤੁਹਾਨੂੰ ਮੁੰਡਿਆਂ ਨੂੰ। ਤੇ ਚੱਲੇ ਜੱਟ ਕਹਿੰਦਾ ਚਾਰ ਪਾਉਂਦੇ ਜੱਟ ਮੱਕੀ ਦਾ। ਕਹਿੰਦਾ ਤੇਰੇ ਸਦਕੇ ਅੜਾਤਾ, ਹੌਲੀ ਮੋੜ ਲਾ ਹੌਲੀ। ਅੜਾਤਾ, ਸਿੱਧਾ ਕਰ ਹੁਣ ਇਹਨੂੰ ਪੇ ਨੂੰ। ਕਹਿੰਦਾ ਅੜਾ ਕੇ ਬਹਿ ਗਿਆ ਉਸੇ ਦਾ। ਤੇਜ਼ ਹੀ ਇੰਨਾ ਮੁੜੇ ਨੇ ਤਾਂ ਹੌਲੀ ਨਹੀਂ ਕੀਤਾ ਉਹਨੇ। ਅੜਾ ਲਈ ਟਰਾਲੀ ਮੈਂ ਤਨੇ ਮੋੜ ਤੇ ਲਿਆ ਕੇ ਲਿਆ। ਸੋਨੂੰ ਅੜ ਗਈ ਟਰਾਲੀ ਬਈ ਤੇਰੀ, ਜ਼ਿਆਦਾ ਤੇਜ਼ ਸੀਗਾ। ਮੈਂ ਚਲਾ ਸੋਨੂੰ ਕੱਢੂਗਾ ਹੁਣ ਫੇਰ ਆ, ਮੁੜਨਾ ਹੀ ਨਹੀਂ। ਬ੍ਰੇਕ ਮਾਰੀ ਖਿੱਚ ਕੇ। ਸੋਨੂੰ ਦੂਜੀ ਚੋਂ ਭਰਾਉਣਾ ਦੁੱਧ। ਅੱਛਾ ਗੱਡੀ ਆਈ ਤਾਂ ਦੂਜੀ ਫੇਰ ਖਾਲੀ ਕਰਾ ਦੀ। ਅੱਛਾ ਹੈਂ, ਦੱਸ ਦੇ ਮੈਸੇਜ ਕਰਦੀ ਉਹਨਾਂ ਨੂੰ। ਟਰਾਲੀ ਅੜ ਗਈ ਕਹਿੰਦਾ। ਲੈ ਵੀ ਮਿੱਤਰ ਮੈਂ ਹੁਣ ਹੈਗਾ ਚੱਲਾ ਤੇ ਕੰਮ ਕੁਮ ਸਾਂਭ ਲੈ ਹੁਣ। ਓਕੇ ਬੜੀ ਮਿਹਰਬਾਨੀ ਤੁਹਾਡੀ। ਹੁਣ ਉਹ ਸਾਡਾ ਕੰਮ ਟਰੱਕਾਂ ਦਾ ਯਾਰ। ਤੂੰ ਇੱਥੇ ਕਦੋਂ ਤੂੰ ਖੜੀ ਟਰਾਲੀ ਮੋੜ ਲਗਾ ਨੰਗੜੀ ਜ਼ਿਆਦਾ ਕਰਾਇਆ ਹੋਇਆ ਜਾ ਕੇ। ਹੈਂ ਬੈਗ ਥੋੜੀ ਕਰੇ ਫਿਰ ਆ ਉਹਨੇ ਲੱਦੀ ਟਰਾਲੀ, ਧੱਕਾ ਮਾਰ ਕੇ ਹੌਲੀ ਨਹੀਂ ਲਿਆਉਂਦੇ ਨਾ, ਗੱਲ ਤੇ ਆ। ਚੱਲ ਠੀਕ ਆ ਫਿਰ, ਉੱਧਰ ਜਾਣਾ ਸੀ। ਮਤਿਓ ਚੱਲ ਗਿਆ ਦੂਜਾ ਕਾਪੋ, ਦੂਜਾ ਮਤਿਆ ਵੀ ਚੱਲ ਗਿਆ ਉਸ ਨੂੰ। ਅੱਛਾ, ਉਧਰ ਕੌਣ ਹੈ ਹੁਣ? ਹੋ ਤੇਰੇ ਮੂਹਰੇ ਬੋਲਦਾ ਹੀ ਨਹੀਂ, ਬੋਲਦਾ ਹੀ ਨਹੀਂ, ਪਿੰਡ ਰੌਲਿਆਂ ਚੰਨਾ ਕਹਿੰਦਾ ਚੱਲਦਾ, ਹੋ ਤੇਰੇ ਮੂਹਰੇ ਬੋਲਦਾ ਹੀ ਨਹੀਂ, ਬੋਲਦਾ ਹੀ ਨਹੀਂ, ਬੋਲਦਾ ਹੀ ਨਹੀਂ, ਪਿੰਡ ਰੌਲਿਆਂ ਚੰਨਾ ਕਹਿੰਦਾ ਚੱਲਦਾ, ਹੋ ਤੇਰੇ ਮੂਹਰੇ ਬੋਲਦਾ ਹੀ ਨਹੀਂ। ਹੋ ਜੱਟ ਕਾਮਾਂ ਦੇ ਨਿਸ਼ਾਨੇ ਨਹੀਂ ਹੋ ਲਾਉਂਦਾ, ਹੋ ਜੱਟ ਕਾਮਾਂ ਦੇ ਨਿਸ਼ਾਨੇ ਨਹੀਂ ਹੋ ਲਾਉਂਦਾ, ਕਿ ਤੇਰੇ ਮੂਹਰੇ ਬੋਲਦਾ ਹੀ ਨਹੀਂ, ਬੋਲਦਾ ਹੀ ਨਹੀਂ। ਉਹ ਪਿੰਡ ਰੌਲਿਆਂ ਚੰਨਾ ਕਹਿੰਦਾ ਚੱਲਦਾ, ਉਹ ਤੇਰੇ ਮੂਹਰੇ ਬੋਲਦਾ ਹੀ ਨਹੀਂ। ਉਹ ਜੱਟ ਕਾਮਾਂ ਦੇ ਨਿਸ਼ਾਨੇ ਨਹੀਂ ਹੋ ਲਾਉਂਦਾ, ਉਹ ਤੇਰੇ ਮੂਹਰੇ ਬੋਲਦਾ ਹੀ ਨਹੀਂ। ਤੇ ਹਾ ਹਾ ਉਹ ਤੇਰਾ ਨਾਂ ਦਾਈ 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 ਆਇਆ ਲੈ ਗਿਆ ਹੁਣ। ਉਹ ਤੇਰਾ ਨਾਂ ਲਿਖਵਾਈ ਫਿਰਦਾ ਨੀ, ਨੀ ਮੁੰਡਾ ਗੁੱਟ ਤੇ ਪਟੋਲੇ ਹਾਂ, ਉਹ ਤੇਰਾ ਨਾਂ ਕਢਵਾਈ ਫਿਰਦਾ ਨੀ, ਨੀ ਮੁੰਡਾ ਗੁੱਟ ਤੇ ਪਟੋਲੇ। ਪਿੱਛੇ ਨੂੰ ਹੋ ਟਰਾਲੀ ਤੇ, ਟਰਾਲੀਆਂ ਦਾ ਲੱਗ ਗਿਆ ਜਾਮ ਮਿੱਤਰਾ ਹੀ। ਟਰਾਲੀ ਅੜ ਗਈ, ਮੋੜ ਤੇ ਲਿਆ ਕੇ ਅੜਾਤੀ ਉਹਨੇ, ਉਹ ਮੋੜ ਤੇ ਅੜਾਤੀ ਟਰਾਲੀ, ਧੱਕਾ ਮਾਰਿਆ ਟਰੈਕਟਰ ਨੇ ਟਰਾਲੀ, ਇਹਨੂੰ ਕਿੱਥੋਂ ਕੱਢਣਗੇ? ਨੀ ਮੁੰਡਾ ਗੁੱਟ ਤੇ ਪਟੋਲੇ। ਮੱਕੀ ਦਾ ਯਾਰ ਪਾਉਂਦਾ ਦੂੜੋ ਦੂੜ ਕਹਿੰਦੇ ਲੱਗੇ ਬੰਦੇ ਲਾਏ ਆ ਸਾਰੇ ਬੰਦੇ ਕੰਮਾਂ ਤੇ, ਕਹਿੰਦਾ ਕਿੱਧਰੋਂ ਆਉਣ ਡਈ ਆ। ਗੁਰਮੀਤ ਸਿੰਘ ਹੁਣ ਮਿੱਤਰ ਹੁਣ ਕੰਮ ਨਿਬੇੜਦੇ ਆ, ਇੱਕ ਵੱਜ ਗਿਆ, ਘਰ ਨੂੰ ਚੱਲੇ ਹੁਣ ਤਾਂ ਫਿਰ। ਚੰਗਾ ਵੀ, ਬੜੀ ਮਿਹਰਬਾਨੀ ਤੁਹਾਡੀ। ਉਹ ਰੁਕ ਜਾ, ਹਟ ਜਾ। ਚੰਗਾ ਵੀ ਨਹੀਂ ਮੁੰਡਾ ਗੁੱਟ ਲੈ ਯਾਰ ਮੂਰਖੀ ਉਹ ਗੱਡੀ ਤੋਂ ਉਧਰੋਂ ਕਹਿੰਦਾ ਉਹ ਸਾਡਾ ਕੰਮ ਟਰੱਕਾਂ ਦਾ। Quanto ਕਰ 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 quanto ancora ਕਰ Guarda ਕਰਨਾ ਲੋਕ, guarda ਹਾਂ ਲੋਕ ਉਤਾਰੇ ਹੈਂ ਫਾਰੇ attenzione. Allora photo ਲੈਣੇ ਕਿਤੇ buttare la cosa. ਚੱਜ ਨਾਲ ਦੁੱਧ ਲੱਦਣਾ, ਧਿਆਨ ਨਾਲ ਕਹਿੰਦਾ। ਨੋ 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 ਨਾ ਬਸ। ਉਹ ਸਾਡਾ ਕੰਮ ਟਰੱਕਾਂ ਦਾ। ਕੁੜੀ ਲੁੱਟ ਪੁੱਟ ਕੇ ਲੈ ਗਈ। ਆਉਂਦੇ ਨਹੀਂ ਵੱਡੀ ਕੁੜੀ ਕੋਈ ਸ਼ਹਿ ਵੀ ਰੱਖੀ ਆ ਦੇ ਲੋ ਬਾੜ ਚ ਫਿਰਦੇ। ਆਹ ਆਹ ਇੱਦਾਂ ਲਾਏ ਮੂਹਰੇ ਪੱਠਿਆਂ ਦੇ ਢੇਰ ਗਾਈਆਂ ਦੇ, ਇੱਦਾਂ ਲਾਏ ਨਾ ਮੂਹਰੇ ਢੇਰ ਪੱਠਿਆਂ ਦੇ, ਫੇਰ ਖਾਂਦੀਆਂ, ਫੇਰ ਦੁੱਧ ਦਿੰਦੇ ਆ ਤਿੰਨ ਤਿੰਨ ਟਾਈਮ। ਕੱਲੀ ਕੱਲੀ ਗਾਂ ਦਾ ਨੰਬਰ ਲੱਗਾ ਵਿੱਚ। ਪੱਖੇ ਚੱਲਣ ਡਿਆ ਨਜ਼ਾਰੇ ਉੱਤੇ, ਸਾਰੀਆਂ ਗਾਈਆਂ ਖਾਣ ਡਈਆਂ ਪੱਠਿਆਂ ਨੂੰ। ਤਾਜੇ ਪਾਏ ਨਾ ਬਣਾ ਕੇ, ਢੇਰ ਲੱਗੇ ਆ ਮੂਹਰੇ ਪੱਠਿਆਂ ਦੇ। ਫੇਰ ਦੁੱਧ ਦੇ ਤਿੰਨ ਟਾਈਮ ਚਵਾਈ ਜਾਂਦੀ ਇਹਨਾਂ ਦੀ ਕਹਿੰਦੇ। ਤੇ ਪੱਖੇ ਲਾਏ ਆ, ਹਨੇਰੀਆਂ ਪੱਟਣ ਡਏ। ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਇਧਰੋਂ ਚੋ ਕੇ ਆਈ ਜਾਂਦੀਆਂ ਗਾਈਆਂ ਬਾਹਰ ਨੂੰ। ਬੰਦੇ ਕੰਮ ਦੇ ਲਾਏ ਆ, ਪੱਠੇ ਵੰਡਿਆ ਨਾਲੋਂ ਨਾਲ ਕਹਿੰਦਾ, ਗਰੁੱਪ ਚੋ ਕੇ ਬਾਹਰੋਂ ਬਾਹਰ ਆਈ ਜਾਂਦੇ ਆ। ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਇੱਥੇ ਕੰਡਾ, ਇੱਥੇ ਕੰਡੇ ਹੋ ਕੇ ਆਉਣੇ ਆ, ਟਰਾਲੀਆਂ ਸਾਰੀਆਂ ਚੜ੍ਹੀ ਜਾਂਦੀਆਂ ਕੰਡੇ ਤੇ। ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਗੱਲਾਂ ਤੇਰੇ ਯਾਰ ਦੀਆਂ। ਚਲੋ ਬਾਹਰ ਕੱਢੇ, ਦਾਈ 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 ਹੈ ਵੀ ਆਵੇ ਹੈ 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 ਚਲੋ ਦਾਈ ਦਾਈ, ਚਲੋ ਓਏ ਦਾਈ ਦਾਈ, ਚਲੋ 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 ਦਾਈ ਬਾਂਦੀ ਦਾਈ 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 ਓਏ ਦਾਈ ਵੀ ਆ ਦਾਈ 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 ਦਾਈ, ਚਲੋ ਦਾਈ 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 ਦਾਈ, ਚਲੋ ਚਲੋ ਪੁੱਤਰੋ ਦਾਈ ਦਾਈ ਹਾ ਹਾ ਹਾ, ਚਲੋ ਦਾਈ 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 ਦਾਈ, ਚਲੋ ਚਲੋ ਦਾਈ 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 ਵੀ ਆ ਦਾਈ ਦਾਈ ਹੋ ਹੋ ਹੋ। ਚਲੋ ਬਾਹਰ ਚੱਲ ਜਾਓ ਹੁਣ, ਚਲੋ ਚੋਰੀਆਂ ਚੱਲ ਜਾਓ ਬਾਹਰ ਦਾ, ਖੋਲ ਦਾ ਓਏ, ਚੱਕ ਦਾ ਫੱਟੇ, ਖੋਲ ਦਾ ਦਾਈ ਦਾਈ। ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀ। ਆਈ ਦਾਈ, ਜਾਓ ਰੱਬ ਕਰਕੇ ਦਾਈ ਹੈ ਹੈ ਚਲੋ ਦਾਈ ਦਾਈ ਵੀ ਹੋ ਹੋ। ਬੰਦ ਕਰ ਦਈਏ, ਉਹ ਚੋਰੀਆਂ ਹੋ ਗਈਆਂ। ਚਲੋ ਓਏ ਚਲੋ। ਉਹ ਸਾਡਾ ਕੰਮ ਟਰੱਕਾਂ ਦਾ, ਕੁੜੀ ਲੁੱਟ ਪੁੱਟ ਕੇ ਲੈ ਗਈ। ਚਲੋ ਓਏ ਦਾਈ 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 ਦਾਈ, ਚਲੋ ਓਏ। ਇੱਧਰ ਵੀ ਪੱਠੇ ਪਾਏ ਖਾਣ ਡਈਆਂ। ਕਬੂਤਰ ਦੇ ਲੋ ਕਿੰਨੇ ਕੁ ਬੈਠੇ ਆ, ਜਾਨਵਰ ਹੀ ਜਾਨਵਰ ਬੈਠੇ ਨੇ। ਇਹ ਪਹਿਲਾ ਦੂਜਾ ਗਰੁੱਪ ਆ ਕਹਿੰਦੇ ਇੱਧਰ ਖੜੀ ਆ। ਲਓ ਤੇ ਚਲੋ ਪੱਖੇ ਦੇ ਲੋ ਕਿਹੜੇ ਕਿਹੜੇ ਚਾੜੇ ਉੱਤੇ, ਹਨੇਰੀਆਂ ਪੱਟਣ ਡਏ।